ਪੰਜਾਬੀ ਗਾਇਕ ਬੱਬੂ ਮਾਨ ਤੇ ਐਲੀ ਮਾਂਗਟ ਅੱਜ ਆਪਣੀ ਟੀਮ ਦੇ ਨਾਲ ਡੇਰਾ ਬਾਬਾ ਨਾਨਕ ਪਹੁੰਚੇ, ਜਿੱਥੇ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਲੋਕਾਂ ਦੀ ਮਦਦ ਕੀਤੀ, ਉਹ ਲੋਕਾਂ ਦੀ ਜਿਨ੍ਹਾਂ ਦੇ ਕਿ ਘਰ ਡਿੱਗੇ ਸੀ ਤੇ ਉਹਨਾਂ ਲੋਕਾਂ ਦੇ ਘਰ ਬਣਾਉਣ ਦੀ ਜ਼ਿੰਮੇਵਾਰੀ ਉਠਾਈ। ਇਸ ਦੌਰਾਨ ਬੱਬੂ ਮਾਨ ਨੇ ਕਿਹਾ ਕਿ ਉਹ ਮੀਡੀਆ ਤੋਂ ਦੂਰ ਰਹਿਣਾ ਚਾਹੁੰਦੇ ਨੇ, ਕਿਉਂਕਿ ਉਹ ਸੇਵਾ ਕਰਨ ਆਏ ਨੇ ਤੇ ਸੇਵਾ ਹੀ ਕਰਨੀ ਹੈ। ਉਹਨਾਂ ਕਿਹਾ ਕਿ ਉਹ ਪਿਛਲੇ ਦਿਨੀ ਵਿਦੇਸ਼ ਗਏ ਸੀ ਤੇ ਹੁਣ ਇਹ ਪੰਜਾਬ 'ਚ ਆਏ ਨੇ, ਜਿਸ ਤੋਂ ਬਾਅਦ ਹੀ ਉਹ ਆਉਂਦਿਆਂ ਹੀ ਉਹਨਾਂ ਨੇ ਸੇਵਾ ਸ਼ੁਰੂ ਕਰ ਦਿੱਤੀ ਹੈ।
ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ 'ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ, ਉਹ ਅੱਗੋਂ ਵੀ ਪ੍ਰੋ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ।
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ। ਮੈਂ ਕਿਹਾ ਤੁਸੀਂ ਰਹਿ ਹੁੰਦੇ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ, ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਗਿਆ ਵੈਸੇ।
ਮੀਡੀਆ
ਗਾਉਣ ਤੋਂ ਪਹਿਲਾਂ ਦੇ
ਹਾਂਜੀ,
ਮੀਡੀਆ ਵੀ ਜ਼ਰੂਰੀ।
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ
ਇਹ ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਜੇ ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਇਹ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿਣਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਮੋਤੀ ਆਓ ਸਰ।
ਧੰਨਵਾਦ।
ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਮਾਨ ਸਾਹਿਬ।
ਜ਼ਿਆਦਾ ਲੋੜ ਆ, ਤੁਸੀਂ ਆਏ ਹੋ।
ਇਹ ਸਾਰੇ ਦੇਖੋ, ਇਹ ਇਹਦੇ ਚ ਮੈਂ ਇਕੱਲਾ ਨਹੀਂ, ਸਾਰੇ ਲੱਗੇ ਹੋਏ ਆ। ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ, ਜਿਹਦੀ ਜਿੰਨੀ ਕੁ ਹਿੰਮਤ ਹੈ, ਸਮਰੱਥਾ, ਉਹ ਲੱਗਿਆ ਹੋਇਆ ਔਰ ਹੋ ਹੀ ਜਾਂਦਾ। ਚਲੋ ਮਹਾਰਾਜ ਦੀ ਕਿਰਪਾ ਹੈ।
ਮਾਨ ਸਾਹਿਬ, ਉਹ ਅੱਗੋਂ ਵੀ ਪ੍ਰੋ
ਤੁਸੀਂ ਅਸੀਂ ਸਾਰੇ ਕਰਦੇ ਰਵਾਂਗੇ ਹੌਲੀ ਹੌਲੀ।
ਓਵਰਆਲ ਪੰਜਾਬ 'ਚ ਤੁਸੀਂ ਗਏ ਹੋ, ਕੀ ਹਾਲਾਤ?
ਨਹੀਂ, ਮੈਂ ਤਾਂ ਬਾਹਰੋਂ ਆਇਆ ਜੀ, ਮੈਂ ਤਾਂ ਹੁਣ ਪਹੁੰਚੇ ਆ ਜੀ, ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ।
ਜੀ ਜੀ। ਕਿਸ ਤਰ੍ਹਾਂ ਦਾ ਮਨ ਬਣਾਇਆ ਦਾ, ਕਿਸ ਤਰ੍ਹਾਂ ਦੇ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ?
ਤੇ ਵੀ ਸੇਵਾ ਵੈਸੇ ਤਾਂ ਗੁਪਤ ਦਾਨ ਹੁੰਦਾ, ਪਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੁਹਾਨੂੰ ਪਤਾ ਨਹੀਂ ਕਿਵੇਂ ਖਬਰ ਲੱਗ ਗਈ।
ਹੂੰ।
ਮੈਂ ਤਾਂ ਅਸੀਂ ਤਾਂ ਇਹ ਇਹਨਾਂ ਦੇ ਸੱਜਣ ਜਲੰਧਰ ਮਿਲੇ ਸੀ, ਦੋ ਤਿੰਨ ਨੌਜਵਾਨ ਪੱਤਰਕਾਰ, ਉਹ ਨਾਲ ਤੁਰੇ।
ਜੀ।
ਮੈਂ ਕਿਹਾ ਤੁਸੀਂ ਰਹਿ ਹੁੰਦੇ ਯਾਰ, ਵੀ ਗੁਪਤ ਜੇ ਠੀਕ ਆ।
ਅੱਗੋਂ ਵੀ ਜਾਰੀ ਰਹੇਗੀ।
ਹਾਂਜੀ ਹਾਂਜੀ, ਲੱਗੀ ਰਹਿਣਾ। ਇਹ ਤਾਂ ਅਸੀਂ ਤਾਂ ਜਦੋਂ ਦਾ ਗਾਉਣ ਲੱਗਿਆ ਤਾਂ ਉਦੋਂ ਹੀ ਲੱਗਿਆ, ਪਹਿਲਾਂ ਮੀਡੀਆ ਨਹੀਂ ਸੀ ਹੁੰਦਾ ਏਦਾਂ, ਹੁਣ ਪਤਾ ਲੱਗ ਗਿਆ ਵੈਸੇ।
ਮੀਡੀਆ
ਗਾਉਣ ਤੋਂ ਪਹਿਲਾਂ ਦੇ
ਹਾਂਜੀ,
ਮੀਡੀਆ ਵੀ ਜ਼ਰੂਰੀ।
ਸੇਵਾ ਵਾਲਾ ਪਾਸੇ ਤਾਂ ਗਾਉਣ ਤੋਂ ਪਹਿਲਾਂ ਦੇ
ਇਹ ਮਤਲਬ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤਿਆਂ ਨੂੰ।
ਨਹੀਂ, ਮੈਂ ਵੈਸੇ ਮੀਡੀਆ ਵੀ ਜ਼ਰੂਰੀ ਹੈ ਜੀ, ਜੇ ਹਾਈਲਾਈਟ ਹੋਏਗਾ ਤਾਂ ਪਤਾ ਲੱਗੇਗਾ।
ਇਹ ਬਹੁਤ ਨਹੀਂ, ਮੈਂ ਚਾਹੁੰਦਾ ਨਹੀਂ, ਮੈਂ ਤਾਂ ਪਿੱਛੇ ਵਾਲਾ ਜੀ, ਮੈਂ ਤਾਂ ਪਰਦੇ ਜਿਹੇ ਚ ਲੱਗੇ ਰਹਿਣਾ।
ਸੁਨੇਹਾ ਪੰਜਾਬ ਵਾਲਿਆਂ ਨੂੰ।
ਮੈਂ ਫਤਿਹ ਮੋਤੀ ਆਓ ਸਰ।
ਧੰਨਵਾਦ।
ਟੀਮਾਂ ਪਹਿਲਾਂ ਤੋਂ ਲੱਗੀਆਂ ਹੋਈਆਂ ਮਾਨ ਸਾਹਿਬ।